ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਜਿਵੇਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਇਹ ਕਰਨਾਲ ਬੰਟ ਬਿਮਾਰੀ ਹੈ। ਕਰਨਾਲ ਬੰਟ ਬਿਮਾਰੀ ਜਿਹਦੇ ਵਿੱਚ ਜਿਹੜੀ ਕਣਕ ਹੁੰਦੀ ਹੈ ਨਾ, ਕਣਕ ਦੀ ਜਿਹੜੀ ਗਿਰੀ ਹੈ, ਜਿਵੇਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਗਿਰੀ ਜਿਹੜੀ ਹੈਗੀ ਆ ਉਹ ਕਾਲੇ ਧੂੜੇ 'ਚ ਬਦਲ ਜਾਂਦੀ ਹੈ। ਕਈ ਵਾਰੀ ਅੱਧਾ ਦਾਣਾ ਧੂੜੇ 'ਚ ਬਦਲ ਜਾਂਦਾ, ਕਈ ਵਾਰੀ ਸਾਰਾ। ਬਿਮਾਰੀ ਬਹੁਤ ਭਿਆਨਕ ਹੈ। ਮਤਲਬ ਕਿ ਪਿਛਲੀ ਵਾਰੀ ਜਿਹੜੇ ਕਿਸਾਨ ਵੀਰਾਂ ਦੇ ਆਈ ਉਹਨਾਂ ਨੂੰ ਪਤਾ ਹੀ ਹੈ ਕੀ ਹਾਲ ਕਰਕੇ ਗਈ ਹੈ ਇਹ ਬਿਮਾਰੀ। ਤੇ ਵੱਡੀ ਗੱਲ ਹੈ ਕਿ ਇਹਦਾ ਕੰਟਰੋਲ ਕੋਈ ਨਹੀਂ ਹੈਗਾ, ਕੋਈ ਕੰਟਰੋਲ ਨਹੀਂ ਹੈਗਾ। ਇੱਥੋਂ ਤੱਕ ਹੈ ਜੇਕਰ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੂੰ ਦੇਖਦੇ ਹਾਂ ਤਾਂ ਇਹਨਾਂ ਦੁਆਰਾ ਬੀਜ ਸੋਧ ਵਾਸਤੇ ਵੀ ਕੋਈ ਦਵਾਈ ਦੇ ਲਈ ਸਿਫਾਰਿਸ਼ ਨਹੀਂ ਹੈਗੀ, ਕਿਉਂਕਿ ਜਿਹੜਾ ਉਹ ਪੂਰਨ ਤੌਰ ਤੇ ਉਹਨੂੰ ਕੰਟਰੋਲ ਨਹੀਂ ਕਰਦੀ। ਤਾਂ ਫਿਰ ਇਹ ਬਿਮਾਰੀ ਕਿਉਂਕਿ ਪਿਛਲੇ ਸਾਲ ਨੇ ਵੱਡਾ ਨੁਕਸਾਨ ਕੀਤਾ ਸੀਗਾ ਤੇ ਕਿਸਾਨ ਵੀਰਾਂ ਦਾ ਨੁਕਸਾਨ ਕਰ ਸਕਦੀ ਹੈ, ਇਹਦੇ ਕਰਕੇ ਇਸ ਬਿਮਾਰੀ ਦੇ ਲਈ ਕਿਵੇਂ ਆਪਾਂ ਬੀਜ ਸੋਧ ਕਰਨੀ ਹੈ, ਕੌਣ ਬੀਜ ਸੋਧ ਕਰਨ ਨੂੰ ਕਹਿੰਦਾ, ਕਿੱਥੇ ਕਿੱਥੇ ਕੀ ਹੈਗਾ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਠੀਕ ਹੈ ਜੀ, ਮੈਂ ਹਾਂ KuldeepSherGill Markhai ਤੇ ਤੁਸੀਂ ਆਪਣਾ YouTube channel Meri kheti Mera Kisan ਜਾਂ Facebook page ਜਿਹੜਾ ਹੈਗਾ MeraPunjabMeraKisan ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰੀਏ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਇਹ ਕਹਿਣਾ ਹੈ ਕਿ ਭਾਈ ਜਿਹੜਾ ਇਹ ਕਰਨਾਲ ਬੰਟ ਹੈ, ਤੁਸੀਂ ਕੋਸ਼ਿਸ਼ ਇਹ ਕਰੋ ਕਿ ਤੁਹਾਡੇ ਬੀਜ ਦੇ ਵਿੱਚ ਕਰਨਾਲ ਬੰਟ ਹੋਵੇ ਹੀ ਨਾ ਯਾਰ। ਕਰਨਾਲ ਬੰਟ ਤੁਹਾਡੇ ਬੀਜ 'ਚ ਨਾ ਹੋਵੇ ਤਾਂ ਫੇਰ ਕੀ ਕਰੋਗੇ ਤੁਸੀਂ? ਕਰਨਾਲ ਬੰਟ ਤੁਹਾਡੇ ਬੀਜ 'ਚ ਨਾ ਹੋਵੇ, ਇਹਦੇ ਕਰਕੇ ਜਿਹੜਾ ਤੁਹਾਡੇ ਘਰੇ ਬੀਜ ਹੈਗਾ ਉਹਦੀ ਇੱਕ ਮੁੱਠ ਜਿਹੜੀ ਕਿ ਭਰ ਲਵੋ, ਭਰ ਕੇ ਤੇ ਉਹਨੂੰ ਜਿਹੜਾ ਹੈਗਾ ਕੁਛ ਦੇਰ ਵਾਸਤੇ ਜਿਹੜਾ ਹੈਗਾ ਪਾਣੀ ਦੇ ਵਿੱਚ ਡੁਬੋ ਦਿਓ। ਪਾਣੀ 'ਚ ਡੁਬਾਉਣ ਤੋਂ ਬਾਅਦ ਦੇ ਵਿੱਚ ਇੱਕ ਜਿਹੜਾ ਹੈਗਾ ਚਿੱਟਾ ਕਾਗਜ਼ ਇਸ ਤਰ੍ਹਾਂ ਕੋਈ ਲੈ ਕੇ ਉਹਦੇ ਕਾਗਜ਼ ਦੇ ਉੱਤੇ ਆਪਾਂ ਦਾਣੇ ਖਿਲਾਰ ਦੇਣੇ। ਜੇ ਇੱਕ ਮੁੱਠ ਦਾਣਿਆਂ ਦੇ ਵਿੱਚੋਂ ਤਿੰਨ ਚਾਰ ਦਾਣਿਆਂ ਦੇ ਉੱਪਰ ਕਾਲਾ ਜਾਂ ਧੂੜਾ ਦਿਖਾਈ ਦੇਵੇ, ਜਿਵੇਂ ਤੁਹਾਡੇ ਦੇਖੋ ਸਕਰੀਨ ਤੇ ਦਿਖਾਈ ਦੇ ਰਿਹਾ, ਤੁਸੀਂ ਦੇਖ ਰਹੇ ਹੋ ਤੁਹਾਡੀ ਸਕਰੀਨ ਦੇ ਉੱਤੇ ਇਹ ਵਾਲਾ ਕਾਲਾ ਧੂੜਾ, ਤਾਂ ਉਹ ਬੀ ਆਪਾਂ ਵਰਤਣਾ ਹੀ ਨਹੀਂ। ਕਲੀਅਰ? ਸਾਫ਼ ਤੇ ਸਪਸ਼ਟ ਹੈ, ਉਹ ਬੀ ਤੁਸੀਂ ਵਰਤਣਾ ਹੀ ਨਹੀਂ ਹੈਗਾ। Post harvest management of KarnalBunt in wheat by mechanical seed processing, ਇਹਨਾਂ ਦਾ ਵੀ ਸਾਫ਼ ਤੇ ਸਪਸ਼ਟ ਕਹਿਣਾ ਹੈਗਾ। ਇਹਦੇ ਵਿੱਚ ਡਾਕਟਰ ਅਸ਼ਵਨੀ ਕੁਮਾਰ, ਡਾਕਟਰ ਅਨੁਜਾ ਗੁਪਤਾ ਨੇ ਸਾਫ਼ ਕਿਹਾ ਹੈ, ਬਾਰਾਂ ਫਰਵਰੀ ਦੋ ਹਜ਼ਾਰ ਸਤਾਰਾਂ ਨੂੰ ਪਬਲਿਸ਼ ਹੋਇਆ। ਇਹਦੇ ਵਿੱਚ ਸਾਫ਼ ਤੇ ਸਪਸ਼ਟ ਕਹਿ ਰਿਹਾ ਹੈ ਕਿ ਜੇਕਰ ਅਸੀਂ ਦਾਣੇ ਦੀ ਗ੍ਰੇਡਿੰਗ ਕਰਕੇ ਦਾਣੇ ਦੇ ਵਿੱਚੋਂ ਬਿਮਾਰ ਬੂਟੇ ਪਾਸੇ ਕੱਢਦੇ, ਬਿਮਾਰ ਦਾਣੇ ਪਾਸੇ ਕੱਢ ਦਿੰਦੇ ਹਾਂ, ਤਾਂ ਉਹਦੇ ਨਾਲ ਜਿਹੜਾ ਹੈਗਾ ਇਹ ਸਾਡੇ ਇਹ ਜਿਹੜਾ ਬੀਜ ਹੈਗਾ, ਬੀਜ ਦੇ ਵਿੱਚੋਂ ਜਿਹੜਾ ਇਨਫੈਕਸ਼ਨ ਉਹ ਘੱਟ ਜਾਂਦਾ, ਬੀਜ ਦੇ ਵਿੱਚ ਇਨਫੈਕਸ਼ਨ ਘੱਟ ਜਾਂਦਾ ਹੈ। ਤਾਂ ਇਹਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਗ੍ਰੈਵਿਟੀ ਸਪਰੈਡਰ ਦੀ ਗੱਲ ਕੀਤੀ ਹੈ ਜਾਂ ਹੋਰ ਮੈਥਡ ਦੀ ਗੱਲ ਕੀਤੀ ਹੈ, ਤਾਂ ਇਹਨਾਂ ਦਾ ਮੇਨਲੀ ਰਿਸਰਚ ਪੇਪਰ ਇਸ ਚੀਜ਼ ਦੇ ਉੱਪਰ ਹੈ, ਕਿਸ ਚੀਜ਼ ਦੇ ਨਾਲ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਜਿਹੜੀ ਗ੍ਰੇਡਿੰਗ ਕਰੀਏ ਤੇ ਉਹਦੇ ਨਾਲ ਇਹ ਘੱਟ ਜਾਵੇ। ਤਾਂ ਮਕੈਨੀਕਲ ਪ੍ਰੋਸੈਸਿੰਗ ਜਿਹੜੀ ਹੈਗੀ ਹੈ ਉਹਦੇ ਨਾਲ ਜਿਹੜਾ ਹੈਗਾ ਨੱਬੇ ਪਰਸੈਂਟ ਤੱਕ ਜਿਹੜਾ ਹੈਗਾ ਇਹਨਾਂ ਨੇ ਕਿਹਾ ਕਿ ਕਰਨਾਲ ਬੰਟ ਘੱਟ ਗਿਆ।
ਤੇ ਜਰਮੀਨੇਸ਼ਨ ਵੱਧ ਗਿਆ, ਠੀਕ ਹੈ। ਇਹਦੇ ਕਰਕੇ ਸਾਡਾ ਬੀਜ ਬਿਮਾਰੀ ਰਹਿਤ ਹੋਣਾ ਬਹੁਤ ਜ਼ਰੂਰੀ ਆ। ਤੁਹਾਡੇ ਸਾਹਮਣੇ ਸਪਸ਼ਟ ਜਿਹੜਾ ਹੈਗਾ ਇਹਨਾਂ ਨੇ ਕੀਤਾ ਹੈਗਾ, ਅਸ਼ਵਨੀ ਕੁਮਾਰ ਜੀ ਨੇ, ਅਨੁਜਾ ਗੁਪਤਾ ਦੇ ਰਿਸਰਚ ਪੇਪਰ ਨੇ ਕਰਨਾਲ ਵਾਲਿਆਂ ਦਾ। ਉਸ ਦੇ ਨਾਲ ਨਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਵੀ ਜਿਹੜਾ ਹੈਗਾ ਸਪਸ਼ਟ ਕਰ ਦਿੱਤਾ। ਅਗਲੀ ਗੱਲ, ਇਹ ਜਿਹੜੀ ਬਿਮਾਰੀ ਹੈ ਇਹਦੇ ਬਾਰੇ ਤੁਸੀਂ ਥੋੜਾ ਜਿਹਾ ਜਾਣੋ ਕਿ ਇਹ ਜਿਹੜੀ ਬਿਮਾਰੀ ਹੈ, ਇਹ ਬਿਮਾਰੀ ਜਿਹੜੀ ਹੈਗੀ ਹੈ ਕਈ ਸਾਲਾਂ ਤੱਕ ਜਿਹੜਾ ਹੈਗਾ ਇਹ ਜਿਉਂਦੀ ਰਹਿ ਸਕਦੀ ਹੈ। ਕਿੱਥੇ ਜਿਉਂਦੀ ਰਹਿ ਸਕਦੀ ਹੈ, ਆਪਾਂ ਇਸ ਪੇਪਰ ਨੂੰ ਲੈਂਦੇ ਹਾਂ ਆਪਾਂ, ਠੀਕ ਹੈ। ਇਹ ਸ਼ਰਮਾ, ਇਹ ਪੇਪਰ ਸ਼ਰਮਾ ਏ, ਸ਼ਰਮਾ ਪੀ, ਦੀਕਸ਼ਤ ਏ ਐਂਡ ਤਿਆਗੀ ਆਰ ਜਿਹੜਾ ਹੈਗਾ ਇਹਨਾਂ ਦਾ ਪੇਪਰ ਹੈ। ਤੇ ਇਹ ਕੀ ਕਹਿੰਦੇ ਆ, ਕਿਹੜਾ ਜਿਹੜਾ ਕਰਨਾਲ ਬੰਟ ਹੈ, ਇਹਦਾ ਜਿਹੜਾ ਪੈਥੋਜਨ ਹੈਗਾ ਉਹ ਬੀ, ਦੇਖੋ ਬੀਜ, ਮਿੱਟੀ ਤੇ ਹਵਾ ਰਾਹੀਂ ਫੈਲਦਾ ਹੈ, ਠੀਕ ਹੈ। ਇਹ ਜਿਹੜਾ ਹੈਗਾ ਜ਼ਿਆਦਾਤਰ ਕਣਕ ਦੀਆਂ ਕਿਸਮਾਂ ਨੂੰ ਪ੍ਰਭਾਵਿਤ ਕਰਦਾ ਹੈ। ਇਹਦੇ ਨਾਲ ਸੀਡ ਕੁਆਲਿਟੀ, ਉਹਦਾ ਕੈਮੀਕਲ ਕੰਪੋਜੀਸ਼ਨ ਤੇ ਉਹਦੀ ਦਿੱਖ ਸਭ ਕੁਝ ਪ੍ਰਭਾਵਿਤ ਹੋ ਜਾਂਦਾ ਹੈ। ਜੇਕਰ ਇਹ ਉਲਾਹ ਐਟਾਲ ਦਾ ਦੋ ਹਜ਼ਾਰ ਬਾਰਾਂ ਦਾ ਪੇਪਰ ਹੈ, ਜਿਹ 'ਚੋਂ ਕਹਿੰਦੇ ਆ ਕਿ ਤਿੰਨ ਪਰਸੈਂਟ ਦਾਣਿਆਂ ਦੇ ਵਿੱਚ ਬੰਟ ਹੋਵੇ ਤਾਂ ਉਹ ਮਨੁੱਖ ਦੇ ਖਾਣ ਯੋਗ ਨਹੀਂ ਹੁੰਦਾ। ਜੇਕਰ ਜ਼ਿਆਦਾ ਹੀ ਜ਼ਿਆਦਾ ਇਨਫੈਕਸ਼ਨ ਹੋ ਜਾਵੇ ਤਾਂ ਉਹਦੇ ਨਾਲ ਜਿਹੜਾ ਹੈਗਾ ਅੱਗੇ ਹੋਰ ਮਾੜੇ ਖਰਾਬ ਹੁੰਦੇ ਆ ਤੇ ਬੀਜ ਦੇ ਵਿੱਚੋਂ ਸੜੀ ਹੋਈ ਮੱਛੀ ਦੀ ਸਮੈਲ ਆਉਂਦੀ ਹੈ, ਠੀਕ ਹੈ। ਤਾਂ ਇਹਦਾ ਪੈਥੋਜਨ ਹੈਗਾ ਟਿਲੇਟੀਆ ਇੰਡੀਕਾ, ਠੀਕ ਹੈ। ਤਾਂ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਹੈ ਦੇਖਣ ਵਾਲੀ ਕਿ ਇਹ ਕਿਵੇਂ ਫੈਲਦਾ ਹੈ, ਬੀਜ ਰਾਹੀਂ, ਹਵਾ ਰਾਹੀਂ ਤੇ ਮਿੱਟੀ ਰਾਹੀਂ। ਹੁਣ ਜਦੋਂ ਅਸੀਂ SeedTreatment ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਆਪਾਂ ਬੀਜ ਸੋਧ ਲਿਆ ਤੇ ਇਹ ਤਾਂ ਗਰੰਟੀ ਨਹੀਂ ਹੋਗੀ ਨਾ ਕਿ ਵੀ ਬਿਮਾਰੀ ਜਿਹੜਾ ਤੁਹਾਡੇ ਖੇਤ 'ਚ ਨਹੀਂ ਆਊਗੀ, ਕਿਉਂਕਿ ਇਹ ਜਿਹੜੀ ਬਿਮਾਰੀ ਆ ਤੁਹਾਡੇ ਖੇਤ ਦੇ ਵਿੱਚ ਜਿਉਂਦੀ ਪਈ ਹੈ। ਜੇ ਤੁਸੀਂ ਇੱਥੋਂ ਦੇਖੋਗੇ, ਇਹ ਬਿਮਾਰੀ ਹੈ, ਇਹ ਬਿਮਾਰੀ ਆਹ ਤੁਹਾਡੇ ਬੀਜ ਦੇ ਉੱਪਰ ਬਿਮਾਰੀ ਹੈ। ਬੀਜ ਤੋਂ ਉੱਗਰ ਕੇ ਜਿਹੜਾ ਹੈਗਾ ਇਹਦਾ ਦੇਖੋ ਇਹ ਅੰਦਰ ਆ ਇਨਫੈਕਸ਼ਨ ਹੋਣੀ ਸ਼ੁਰੂ ਹੋ ਗਈ, ਫਿਰ ਅੱਗੇ ਜਾ ਕੇ ਸਾਰੇ ਇਨਫੈਕਸ਼ਨ ਕਰੇਗੀ। ਤਾਂ ਇਹ ਬੀਜ ਤੇ ਹੈ ਜਾਂ ਖੇਤ ਦੇ ਵਿੱਚ ਹੈ। ਇਸ ਤੋਂ ਬਿਨਾਂ ਇਸ ਤੋਂ ਜਿਹੜਾ ਹੈਗਾ ਏਅਰ ਇਨਫੈਕਸ਼ਨ, ਜਿਹੜਾ ਹਵਾ ਰਾਹੀਂ ਵੀ ਇਨਫੈਕਸ਼ਨ ਜਿਹੜੀ ਹੋਏਗੀ, ਠੀਕ ਹੈ। ਤਾਂ ਫਿਰ ਇਹਦਾ ਜਿਹੜਾ ਕੰਟਰੋਲ ਹੈਗਾ ਭਾਵੇਂ ਕਿ ਉਹ ਨਹੀਂ ਹੁੰਦਾ, ਤਾਂ ਤੁਸੀਂ ਕੀ ਕਰ ਰਹੇ ਹੋ, ਤੁਸੀਂ ਸਿਰਫ ਇੰਨਾ ਕੁ ਕੰਮ ਕਰ ਰਹੇ ਹੋ ਕਿ ਤੁਸੀਂ ਬਿਮਾਰੀ ਦਾ ਹਮਲਾ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਮੇਰੇ ਖੇਤ 'ਚ ਘਟੇ ਨਾ, ਠੀਕ ਹੈ। ਤਾਂ ਆਪਾਂ ਇਹਦੇ ਬਾਰੇ ਪੜ੍ਹੀਏ ਕੀ ਕਹਿੰਦੇ ਆ। ਸਭ ਤੋਂ ਪਹਿਲਾਂ ਕੰਟਰੋਲ ਦੇ ਵਿੱਚ ਤੁਸੀਂ ਦੇਖੋ ਕਿ ਕੁਮਾਰ ਇਟਾਲ ਦੋ ਹਜ਼ਾਰ ਪੰਦਰਾਂ, ਕੁਮਾਰ ਐਂਡ ਸਿੰਘ ਦੋ ਹਜ਼ਾਰ ਚੌਦਾਂ, ਇਹਨਾਂ ਨੇ ਕਿਹਾ ਕਿ ਸੱਤਰ ਦੇਸ਼ਾਂ ਨੇ ਇਹ ਕਿਹਾ ਹੋਇਆ ਹੈ ਕਿ ਜੇਕਰ ਸਾਡੀ ਕਣਕ ਦੇ ਵਿੱਚ ਕਰਨਾਲ ਬੰਟ ਆ ਗਿਆ ਤਾਂ ਅਸੀਂ ਕਣਕ ਇੱਕ ਦੇਸ਼ ਤੋਂ ਦੂਜੇ ਦੇਸ਼ ਨੂੰ ਨਹੀਂ ਜਾਊਗੀ, ਕਿਉਂਕਿ ਜ਼ਿਆਦਾ ਖਤਰਨਾਕ ਹੈਗੀ। ਸਭ ਤੋਂ ਜ਼ਰੂਰੀ ਹੈਗਾ ਹੈ ਕਿ ਜੇਕਰ ਅਸੀਂ ਇਸ ਤੋਂ ਬਚਣਾ ਹੈਗਾ ਤਾਂ ਅਸੀਂ ਜਿਹੜੀਆਂ ਕਿਸਮਾਂ ਰਿਸਿਸਟੈਂਟ ਹੈ, ਜਿਹੜੀਆਂ ਇਹ ਇਸ ਬਿਮਾਰੀ ਦੇ ਨਾਲ ਲੜ ਲੈਂਦੀਆਂ, ਉਹ ਹੀ ਕਿਸਮਾਂ ਆਪਾਂ ਜਿਹੜਾ ਹੈਗਾ ਇਸਤੇਮਾਲ ਕਰੀਏ। ਕਿਹੜੀਆਂ ਕਿਹੜੀਆਂ? ਪੀ ਬੀ ਡਬਲਯੂ ਪੰਜ ਸੌ ਦੋ, ਪੀ ਡੀ ਡਬਲਯੂ ਦੋ ਸੌ ਤੇਈ, ਪੀ ਡੀ ਡਬਲਯੂ ਦੋ ਸੌ ਇਕਾਨਵੇਂ, ਪੀ ਡੀ ਡਬਲਯੂ ਤਿੰਨ ਸੌ ਚੌਦਾਂ ਤੇ ਇਹ ਜਿਹੜਾ ਹੈਗਾ ਇਹ ਡਿਊਰਮ ਵੀਟ ਹੈਗੀਆਂ। ਤਾਂ ਜੇਕਰ ਕੋਈ ਜਿਹੜਾ ਹੈਗਾ ਆਪਣਾ ਨਾਰਦਰਨ ਹਿੱਲ 'ਚ ਰਹਿੰਦਾ, ਉਹਦੇ ਲਈ ਐਚ ਪੀ ਡਬਲਯੂ ਦੋ ਸੌ ਪੰਜਾਹ, ਐਚ ਏ ਚਾਰ ਸੌ ਨੱਬੇ, ਐਚ ਐਸ ਪੰਜ ਸੌ ਸੱਤ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਜੋ ਆਪਣੇ ਦਿੱਤਾ ਹੋਇਆ ਕਿਸਮਾਂ ਹੈਗੀਆਂ ਨੇ ਡਬਲਯੂ ਐਚ ਡੀ ਨੌ ਸੌ ਤਰਤਾਲੀ ਅਤੇ ਪੀ ਡੀ ਡਬਲਯੂ ਦੋ ਸੌ ਇਕਾਨਵੇਂ, ਠੀਕ ਹੈ, ਪੀ ਡੀ ਡਬਲਯੂ ਦੋ ਸੌ ਇਕਾਨਵੇਂ ਤੇ ਡਬਲਯੂ ਐਚ ਡੀ ਨੌ ਸੌ ਤਰਤਾਲੀ, ਇਹ ਕਿਸਮਾਂ ਜਿਹੜੀਆਂ ਹੈਗੀਆਂ ਇਹਨਾਂ ਨੇ ਸਿਫਾਰਿਸ਼ ਕੀਤੀਆਂ ਕਿ ਇਹ ਕਿਸਮਾਂ ਆਪਾਂ ਇਹਦੇ ਲਈ ਬੀਜੀਏ। ਕਲੀਅਰ? ਤਾਂ ਅਗਲੀ ਗੱਲ ਜਿਹੜਾ ਆਪਾਂ ਮੁੱਖ ਚੀਜ਼ ਚੱਲ ਰਹੀ ਸੀਗੀ ਉਹ ਇਹ ਸੀਗੀ ਕਿ ਰੈਸਿਸਟੈਂਸ ਵੈਰਾਈਟੀਆਂ ਲਾਈਆਂ ਜਾਣ, ਨੰਬਰ ਦੋ ਤੇ SeedTreatment, ਕਿਉਂਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਇਹਦੇ ਵਾਸਤੇ ਬੀਜ ਦੀ ਸੋਧ ਨੂੰ ਸਿਫਾਰਿਸ਼ ਨਹੀਂ ਕਰਦੀ, ਲੇਕਿਨ ਇਹ ਜੋ ਰਿਸਰਚ ਪੇਪਰ ਹੈ ਐਲ ਨਿਆਮੀ ਐਟਾਲ ਦੋ ਹਜ਼ਾਰ ਦਾ, ਤਾਂ ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਇਹਨੂੰ ਬਚਾਉਣ ਦੇ ਲਈ ਜਿਹੜਾ ਹੈਗਾ ਸਾਡਾ ਜਿਹੜਾ ਹੈਗਾ SeedTreatment ਜਿਹੜੀ ਹੈਗੀ ਹੈ ਕਰਨੀ ਜ਼ਰੂਰੀ ਹੈ, ਠੀਕ ਹੈ, ਕਿਉਂਕਿ ਜਿਹੜਾ ਬੀਜ ਦੇ ਉੱਤੇ ਲੱਗੀ ਹੋਈ ਬਿਮਾਰੀ ਹੈ ਉਹਨੂੰ ਹਟਾਇਆ ਜਾ ਸਕੇ। ਮੰਨ ਲਓ ਕਿ ਮੇਰਾ ਖੇਤ ਹੈ, ਮੇਰੇ ਖੇਤ 'ਚ ਬਿਮਾਰੀ ਹੈ ਨਹੀਂ ਪਹਿਲਾਂ ਤੋਂ, ਲੇਕਿਨ ਮੈਂ ਬਿਮਾਰ ਵਾਲਾ ਬੀਜ ਲਿਆ ਕੇ ਖੇਤ 'ਚ ਪਾ ਦਿਆਂ, ਬਿਮਾਰੀ ਆ ਜਾਊਗੀ। ਇਹਦੇ ਕਰਕੇ ਬੀਜ ਦੀ ਸੋਧ ਕੀਤੀ ਜਾਵੇ ਤਾਂ ਕਿ ਖੇਤ ਦੇ ਵਿੱਚ ਬਿਮਾਰੀ ਨਾ ਆਵੇ। ਭਾਵੇਂ ਕਿ ਬੀਜ ਸੋਧ ਦੇ ਨਾਲ ਇਹ ਨਹੀਂ ਕਹਿ ਸਕਦੇ ਬਿਮਾਰੀ ਪੂਰਨ ਤੌਰ ਤੇ ਨਹੀਂ ਆਏਗੀ, ਲੇਕਿਨ ਜਿਹੜੀ ਬੀਜ ਦੇ ਨਾਲ ਬਿਮਾਰੀ ਆਉਣ ਵਾਲੀ ਹੈ ਉਹ ਬਿਮਾਰੀ ਨਾ ਆਏ, ਉਹਦੇ ਵਾਸਤੇ ਜਿਹੜਾ ਹੈਗਾ SeedTreatment ਜ਼ਰੂਰੀ ਹੈ। ਚੀਜ਼ ਨੂੰ ਸਮਝ ਲਓ ਜੀ, ਬਾਰ-ਬਾਰ ਇਸ ਚੀਜ਼ ਨੂੰ ਕਰਨਾ ਮਤਲਬ ਇਹ ਹੈ ਕਿ SeedTreatment ਪੱਕਾ ਹੱਲ ਨਹੀਂ, ਲੇਕਿਨ SeedTreatment ਕਰਨੀ ਪਵੇਗੀ, ਠੀਕ। ਤਾਂ ਇਹਦੇ ਵਿੱਚ ਇਹਨਾਂ ਨੇ ਜਿਹੜੀ ਹੈਗੀ ਆ ਆਪਣੀ ਕਾਰਬੋਕਸਿਨ ਪਲੱਸ ਥੀਰਮ, ਇਹ ਇਹ ਜੋ ਹੈਗਾ ਆਪਾਂ ਦਿਨੇ ਵੀ ਗੱਲ ਕੀਤੀ ਸੀ ਅੱਜ ਲਾਈਵ ਦੇ ਵਿੱਚ ਵੀ ਕਿ ਜਿਹੜਾ ਵੀਟਾਵੈਕਸ ਵਾਲਾ ਸਾਲਟ ਹੈਗਾ ਕਾਰਬੋਕਸਿਨ ਪਲੱਸ ਥੀਰਮ, ਇਹ ਜੋਸ਼ੀ ਐਟਾਲ ਦਾ ਉੱਨੀ ਸੌ ਤਰਾਸੀ ਦਾ ਜਿਹੜਾ ਪੇਪਰ ਹੈਗਾ ਉਹ ਇਹ ਇਹ ਦੱਸਦੇ ਹੈ ਕਿ ਕਾਰਬੋਕਸਿਨ ਪਲੱਸ ਥੀਰਮ ਜਿਹੜਾ ਹੈਗਾ ਉਹ ਇਹਦੇ ਵਾਸਤੇ ਵਧੀਆ ਹੈਗਾ ਤੇ ਉਹ ਇਹਦੇ ਇਹਨਾਂ ਨੂੰ ਰੋਕਣ ਤੋਂ ਉੱਗਣ ਤੋਂ ਰੋਕਦਾ ਹੈ, ਠੀਕ। ਪਰੰਤੂ ਉਹਦੇ ਵਿੱਚ ਵੀ ਇੱਕ ਪ੍ਰੋਬਲਮ ਹੈ। ਸ਼ਰਮਾ ਐਂਡ ਬਸੰਦਾਰੀ ਨੇ ਦੋ ਹਜ਼ਾਰ ਚ ਕਿਹਾ ਕਿ ਜੇਕਰ ਉੱਤੇ ਬੀ ਲੱਗਿਆ ਹੈਗਾ ਉਹ ਬਿਮਾਰੀ ਪਾਸੇ ਇਹ ਇਹ ਧੋਤਾ ਗਿਆ, ਬੀ ਧੋਤਾ ਗਿਆ, ਉੱਤੋਂ ਉੱਲੀ ਲਹਿ ਗਈ, ਤਾਂ ਉਸ ਤੋਂ ਬਾਅਦ ਚ ਦਵਾਈ ਲਹਿ ਗਈ, ਤਾਂ ਉਸ ਤੋਂ ਬਾਅਦ ਫਿਰ ਉਹਦੇ ਵਿੱਚ ਜਿਹੜਾ ਹੈਗਾ ਸਪੋਰ ਜਰਮੀਨੇਟ ਕਰ ਜਾਂਦਾ, ਇਹ ਦਿੱਕਤ ਹੈ, ਠੀਕ ਹੈ। ਤਾਂ ਫੇਰ ਵੀ ਗੱਲ ਕਿੱਥੇ ਖਤਮ ਹੋ ਗਈ? ਗੱਲ ਇੱਥੇ ਆ ਕੇ ਖਤਮ ਹੋ ਗਈ ਕਿ ਆਪਾਂ ਬੀਜ ਸੋਧ ਜ਼ਰੂਰ ਕਰਾਂਗੇ। ਬੀਜ ਸੋਧ ਆਪਾਂ ਕਾਰਬੋਕਸਿਨ ਪਲੱਸ ਥੀਰਮ ਦੇ ਨਾਲ ਕਰਾਂਗੇ। ਵੀਟਾਵੈਕਸ ਵਾਲਾ ਸਾਲਟ ਬਾਜ਼ਾਰ ਚੋਂ ਕਿਸੇ ਵੀ ਕੰਪਨੀ ਦਾ ਲੈ ਕੇ ਆਪਾਂ ਕਰਾਂਗੇ ਜਿੱਥੇ ਬਿਮਾਰੀ ਆ ਰਹੀ ਹੈਗੀ ਹੈ। ਤਾਂ ਇਹ ਸਾਲਟ ਕਿੰਨਾ ਕਿੰਨਾ ਪੈਂਦਾ? ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਇਹ ਕਹਿਣਾ ਹੈਗਾ ਕਿ ਜਿਹੜੀਆਂ ਆਪਾਂ ਬਾਕੀ ਬਿਮਾਰੀਆਂ ਦੇ ਵਿੱਚ ਨੂੰ ਵਰਤਦੇ ਹਾਂ ਕਿ ਜੇ ਤਾਂ ਤੁਹਾਡੇ ਕੋਲੇ ਵੀਟਾਵੈਕਸ ਵਾਲਾ ਸਾਲਟ ਹੈ ਤਾਂ ਉਹ ਤੁਹਾਡਾ ਪਏਗਾ ਦੋ ਗ੍ਰਾਮ ਪ੍ਰਤੀ ਕਿਲੋ ਬੀ ਨੂੰ, ਜਿਹਦੇ ਵਿੱਚ ਇਕੱਲਾ ਕਾਰਬੋਕਸਿਨ ਹੁੰਦਾ ਹੈ। ਜੇਕਰ ਕਾਰਬੋਕਸਿਨ ਤੇ ਟੈਟਰਾਮਿਥਾਈਲ ਥਾਈਯੂਰਮ ਡਾਈਸਲਫਾਈਡ ਹੈਗਾ ਜਿਹੜਾ ਕਿ ਵੀਟਾਵੈਕਸ ਪਾਵਰ ਦੇ ਨਾਂ ਤੇ ਆਉਂਦਾ, ਉਹ ਤਿੰਨ ਗ੍ਰਾਮ ਪ੍ਰਤੀ ਕਿਲੋ ਬੀ ਨੂੰ ਪਵੇਗਾ। ਫਿਰ ਮੈਂ ਕਹਿੰਦਾ ਕਿ ਇਹ ਸਾਲਟ, ਇਹ ਨਹੀਂ ਮੈਂ ਕਹਿੰਦਾ ਕਿ ਕੰਪਨੀ ਦਾ ਖਰੀਦ ਲਓ, ਜਿਹਦਾ ਮਰਜ਼ੀ ਖਰੀਦ ਲਿਓ ਜੋ, ਮੈਂ ਕਿ ਇਹਨਾਂ ਵਾਲੇ ਸਾਲਟ ਖਰੀਦ ਲਿਓ ਜੋ, ਠੀਕ ਹੈ।
ਇੱਥੋਂ ਤੱਕ ਕਲੀਅਰ ਗੱਲ ਹੋ ਗਈ। ਅਗਲੀ ਗੱਲ, ਹੁਣ ਅਗਲੀ ਗੱਲ ਇਹ ਹੈਗੀ ਹੈ ਕਿ ਬੀ ਸੌ ਦੇਖ ਲਿਆ ਤੁਸੀਂ ਪਹਿਲਾਂ। ਪਹਿਲਾ ਕੰਮ ਤੁਸੀਂ ਕੀ ਕੀਤਾ? ਤੁਸੀਂ ਆਪਣਾ ਬੀ ਲਿਆ, ਬੀ ਦੇ ਵਿੱਚ ਦੇਖਿਆ ਕਿ ਕਿੰਨੇ ਦਾਣੇ ਖਰਾਬ ਹੈ। ਇੱਕ ਮੁੱਠੀ ਦਾਣੇ ਬੀਆਂ ਚੋਂ ਜੇ ਤਿੰਨ ਚਾਰ ਦਾਣੇ ਖਰਾਬ, ਅਸੀਂ ਬੀ ਵਰਤਣਾ ਹੀ ਨਹੀਂ ਹੈਗਾ। ਦੂਸਰਾ, ਬੀ ਨੂੰ ਅਸੀਂ ਕਾਰਬੋਕਸਿਨ ਪਲੱਸ ਥੀਰਮ ਦੇ ਨਾਲ ਜਿਹੜਾ ਇਹਦੇ ਨਾਲ ਸੋਧ ਕੇ ਬੀਜਿਆ। ਤੀਸਰਾ, ਜਿਹੜਾ ਖੇਤ 'ਚ ਅਸੀਂ ਬੀ ਰੱਖਣਾ ਹੈ, ਜਿਹੜੇ ਖੇਤ 'ਚ ਬੀ ਰੱਖਣਾ ਹੈ, ਉਹਦੇ ਵਿੱਚ ਨਿਸਾਰੇ ਟਾਈਮ ਤੇ ਅਸੀਂ ਪ੍ਰੋਪੀਕੋਨਾਜ਼ੋਲ ਦੀ ਸਪਰੇਅ ਕਰਾਂਗੇ, ਠੀਕ ਹੈ। ਬਾਕੀ ਨਹੀਂ ਚ ਨਹੀਂ ਸਿਫਾਰਿਸ਼ ਹੈਗੀ, ਕੇਵਲ ਜਿੱਥੇ ਬੀ ਰੱਖਣਾ ਉਹਦੇ ਵਿੱਚ ਆਪਾਂ ਇਹਨੂੰ ਸਪਰੇਅ ਕਰਾਂਗੇ। ਕਿਹੜੇ ਟਾਈਮ ਤੇ ਕਰਾਂਗੇ? ਜਿਹੜਾ ਹੈਗਾ ਜਿਸ ਸਮੇਂ ਬੂਰ ਪੈਣਾ ਸ਼ੁਰੂ ਹੁੰਦਾ। ਇਹ ਜਿਹੜਾ ਕੁਮਾਰ ਐਂਡ ਸਿੰਘ ਦੋ ਹਜ਼ਾਰ ਚੌਦਾਂ ਦਾ ਇਹ ਕਹਿਣਾ ਹੈ। ਹੁਣ ਸੇ ਜਿਹੜਾ ਮਿੱਟੀ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਮਿੱਟੀ ਦੇ ਵਿੱਚ ਬਿਮਾਰੀ ਪਈ ਹੈ। ਹੁਣ ਮੈਨੂੰ ਪਤਾ ਹੈ ਕਈ ਖੇਤ ਇਹੋ ਜਿਹੇ ਆ ਜਿਹੜੇ ਖੇਤਾਂ ਦੇ ਵਿੱਚ ਤਾਂ ਐਕਚੁਅਲੀ ਕਿਸਾਨ ਦਾ ਕਣਕ ਬੀਜਣ ਨੂੰ ਜੀਅ ਨਹੀਂ ਕਰਦਾ ਹੋਊਗਾ। ਸ਼ਰਮਾ ਐਂਡ ਕੁਮਾਰ ਦੋ ਹਜ਼ਾਰ ਸਤਾਰਾਂ ਚ ਕਹਿੰਦੇ ਆ ਕਿ ਵੀ ਆਪਾਂ ਜਿਹੜਾ ਹੈਗਾ ਤੁਸੀਂ ਇਹ ਪੜ੍ਹੋਗੇ ਤਾਂ ਸੋਇਲ ਫਿਊਮੀਗੇਸ਼ਨ ਕਰ ਸਕਦੇ ਆ ਮਿਥਾਈਲ ਬ੍ਰੋਮਾਈਡ ਦੀ, ਮੈਥਾਮ ਸੋਡੀਅਮ ਤੇ ਫਾਰਮੈਲਡੀਹਾਈਡ ਦੀ, ਪਰੰਤੂ ਇਹ ਪੂਰਾ ਕਾਮਯਾਬ ਨਹੀਂ ਹੁੰਦਾ, ਠੀਕ ਹੈ। ਇਹ ਇਹਦੇ ਤੇ ਕੋਸਟ ਇਫੈਕਟਿਵ ਨਹੀਂ ਹੈਗਾ, ਇਹਦੇ ਕਰਕੇ ਫਿਊਮੀਗੇਸ਼ਨ ਕਰਨਾ ਕੋਈ ਫਾਇਦਾ ਨਹੀਂਗਾ। ਤਾਂ ਬਾਇਓ ਕੰਟਰੋਲ ਏਜੰਟ ਜਿਹੜਾ ਹੈਗਾ, ਜਿਹੜਾ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਹੈਗਾ ਟ੍ਰਾਈਕੋਡਰਮਾ ਵੈਰਿਡੀ ਜਿਹੜਾ ਹੈਗਾ ਉਹ ਕੰਟਰੋਲ ਦਿੰਦਾ ਹੈਗਾ, ਠੀਕ ਹੈ। ਤਾਂ ਜਿਹੜੇ ਖੇਤਾਂ ਦੇ ਵਿੱਚ ਇਹ ਬਿਮਾਰੀ ਆਉਂਦੀ ਹੈ, ਇਹ ਸ਼ਰਮਾ ਐਂਡ ਬਸੰਦਰੀ ਇਹ ਦੋ ਹਜ਼ਾਰ ਦੇ ਵਿੱਚ ਇਹਨਾਂ ਪੇਪਰ ਪਬਲਿਸ਼ ਹੈਗਾ। ਇਹਨਾਂ ਨੇ ਕਿਹਾ ਕਿ ਜਿਹੜੇ ਖੇਤਾਂ ਦੇ ਵਿੱਚ ਇਹ ਬਿਮਾਰੀ ਆਉਂਦੀ ਹੈ ਤਾਂ ਉੱਥੇ ਬਾਇਓ ਏਜੰਟ ਜਿਹੜਾ ਹੈਗਾ ਟ੍ਰਾਈਕੋਡਰਮਾ ਵਿਰਦੀ ਜਿਹੜਾ ਹੈਗਾ ਵਿਰਦੀ ਜਿਹੜਾ ਹੈਗਾ ਉਹਨੂੰ ਆਪਾਂ ਖੇਤ ਦੇ ਵਿੱਚ ਸਪਰੇਅ ਕਰ ਸਕਦੇ ਹਾਂ ਈਅਰ ਹੈਡ ਐਮਰਜੈਂਸੀ ਦੇ ਵਿੱਚ ਦੇ ਟਾਈਮ ਦੇ ਉੱਤੇ, ਠੀਕ ਹੈ। ਵੱਡੀ ਗੱਲ ਤੁਹਾਨੂੰ ਧਿਆਨ 'ਚ ਰੱਖਣ ਵਾਲੀ ਹੈਗੀ ਹੈ, ਸ਼ਰਮਾ ਐਟ ਆਲ ਦੋ ਹਜ਼ਾਰ ਚੌਵੀ ਜਾਂ ਪੋਰਟ ਐਟ ਆਲ ਦੋ ਹਜ਼ਾਰ ਤਿੰਨ ਐਂਡ ਬਰੁਕਸ ਦੋ ਹਜ਼ਾਰ ਗਿਆਰਾਂ, ਇਹ ਜਿਹੜਾ ਹੈਗਾ ਕਹਿ ਰਿਹਾ ਕਿ ਵੀ ਜੇਕਰ ਤੁਹਾਡੇ ਖੇਤਾਂ ਦੇ ਵਿੱਚ ਇਹ ਬਿਮਾਰੀ ਵਧਣੀ ਸ਼ੁਰੂ ਹੋ ਗਈ ਹੈ ਤਾਂ ਫਿਰ ਆਪਾਂ ਨੂੰ ਉੱਥੇ ਕਣਕ ਦਾ ਫਸਲੀ ਚੱਕਰ ਵਰਤਣਾ ਪਏਗਾ। ਕਣਕ ਨੂੰ ਛੱਡ ਕੇ ਕਿਸੇ ਹੋਰ ਫਸਲੀ ਚੱਕਰ ਵਾਲੇ ਪਾਸੇ ਵੀ ਆਪਾਂ ਨੂੰ ਜਾਣਾ ਜਾ ਜਾ ਸਕਦਾ ਜੇ ਇਹ ਦਿੱਕਤ ਵੱਡੀ ਹੋ ਗਈ ਹੈ। ਤਾਂ ਇਹ ਆਪਣਾ ਦੂਸਰਾ ਰਿਸਰਚ ਪੇਪਰ ਸੀਗਾ। ਇਹਨਾਂ ਨੇ ਨਾਲ ਇਹ ਕਿਹਾ ਕਿ ਜਿਸ ਜਗ੍ਹਾ ਕਰਨਾਲ ਬੰਟ ਆਉਂਦਾ ਹੈ, ਜੇ ਉੱਤੇ ਅਸੀਂ ਜ਼ੀਰੋ ਟਿਲੇਜ ਕਰੀਏ, ਜ਼ੀਰੋ ਡਰਿਲ ਕਰੀਏ, ਹੈਪੀ ਸੀਡਰ ਵਰਤੀਏ, ਤਾਂ ਸਾਡੇ ਜਿਹੜਾ ਹੈਗਾ ਕਰਨਾਲ ਬੰਟ ਦਾ ਇੰਸੀਡੈਂਸ ਘਟਦਾ ਹੈ। ਜੇ ਕਹਿੰਦੇ ਕਿ ਤੁਹਾਡੇ ਖੇਤ ਦੇ ਵਿੱਚ ਕਰਨਾਲ ਬੰਟ ਜ਼ਿਆਦਾ ਆਉਂਦਾ ਤਾਂ ਫਿਰ ਤੁਸੀਂ ਦੋ ਤੋਂ ਤਿੰਨ ਸਾਲ ਤੱਕ ਜਿਹੜਾ ਹੈਗਾ ਉੱਥੇ ਜਿਹੜਾ ਹੈਗਾ ਕਣਕ ਨਹੀਂ ਬੀਜਣੀ, ਠੀਕ ਹੈ। ਤਾਂ ਆਹ ਵੱਖਰੀ ਗੱਲ ਹੈ ਜਿਹੜੀ ਇਹ ਕਹੀ ਸੀਗੀ ਕਿ ਵੀ ਪ੍ਰੋਪੀਕੋਨਾਜ਼ੋਲ ਸਪਰੇਅ ਉੱਥੇ ਕਰ ਕਰ ਸਕਦੇ। ਦੂਸਰਾ ਰਿਸਰਚ ਪੇਪਰ ਆਪਾਂ ਨੂੰ ਕਹਿ ਰਿਹਾ ਸੀ ਪ੍ਰੋਪੀਕੋਨਾਜ਼ੋਲ ਵੀ ਕਰ ਸਕਦੇ ਹੋ ਤੇ ਉੱਥੇ ਤੁਸੀਂ ਜਿਹੜਾ ਹੈਗਾ ਇਹ ਉਹ ਟ੍ਰਾਈਕੋਡਰਮਾ ਸਪਰੇਅ ਵੀ ਕਰ ਸਕਦੇ ਹੋ। ਤੇ ਉਹ ਤੇ ਇਹਨਾਂ ਵੱਲੋਂ ਇਹ ਸਾਰੇ ਕਿਸਾਨਾਂ ਨੂੰ ਕਰਨ ਦੀ ਲੋੜ ਨਹੀਂ, ਜਿਹੜੇ ਏਰੀਏ ਦੇ ਵਿੱਚ ਉਹ ਬਿਮਾਰੀ ਹੈ ਕੇਵਲ ਆਪਾਂ ਉਸ ਏਰੀਏ ਦੀ ਗੱਲ ਕਰ ਰਹੇ ਹਾਂ, ਬਾਕੀ ਦੇ ਵਿੱਚ ਉਹਦੀ ਕੋਈ ਜ਼ਰੂਰਤ ਆਪਾਂ ਨੂੰ ਨਹੀਂ ਹੈਗੀ ਹੈ। ਹੁਣ ਇੱਕ ਗੱਲ ਹੋਰ ਹੈ ਕਿ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਆਉਂਦੀ ਹੈ ਕਿ ਜਦੋਂ ਆਪਾਂ ਖੇਤ ਦੇ ਵਿੱਚ ਇਹ ਬਿਮਾਰੀ ਆਉਂਦੀ ਕਿਉਂ ਹੈ, ਆਪਾਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਜੇ ਨਿਸਾਰੇ ਦੇ ਟਾਈਮ ਤੇ ਖੇਤ ਦੇ ਵਿੱਚ ਵਰਖਾ ਹੁੰਦੀ ਹੋਵੇ ਤਾਂ ਉਹ ਬਿਮਾਰੀ ਆਉਂਦੀ ਹੈ। ਲੇਕਿਨ ਉਹਦੇ ਨਾਲ ਨਾਲ ਸਟੈਨਬਰੀ ਐਂਡ ਪ੍ਰੀਟੋਰੀਅਸ ਦੋ ਹਜ਼ਾਰ ਇੱਕ ਇਹਨਾਂ ਦਾ ਜਿਹੜਾ ਹੈਗਾ ਰਿਸਰਚ ਪੇਪਰ ਹੈ, ਇਹ ਕਹਿੰਦੇ ਹੈ ਕਿ controlled irrigation at the time of heading and flowering.
ਜਦੋਂ ਸਿੱਟੇ ਨਿਕਲ ਰਹੇ ਹੋਣ ਤੇ ਬੂਰ ਪੈ ਰਿਹਾ ਹੋਵੇ, ਉਦੋਂ ਆਪਾਂ ਪੰਜਾਬੀ 'ਚ ਕਹੀਏ ਪਾਣੀ ਨਹੀਂ ਲਾਉਣਾ। ਪਾਣੀ ਜੇ ਉਦੋਂ ਸੋਕਾ ਲੱਗ ਗਿਆ, ਕਣਕ ਖਰਾਬ ਹੋ ਜੂਗੀ। ਤਾਂ ਫਿਰ ਆਪਾਂ ਕੀ ਕਰਾਂਗੇ? ਕਣਕ ਨੂੰ ਪਾਣੀ ਜਿਹੜਾ ਹੈਗਾ ਨਿਸਾਰਾ ਹੋਣ ਤੋਂ ਕੁਝ ਦਿਨ ਪਹਿਲਾਂ ਲਾ ਲਾਂਗੇ, ਤੇ ਆਪਾਂ ਨੂੰ ਪਤਾ ਮੇਰੀ ਕਣਕ ਅੱਗੇ ਗਿੱਲ ਰਹਿਣੀ, ਨਿਸਰ ਜੂਗੀ, ਤੇ ਜਦੋਂ ਬੂਰ ਪੈ ਤੇ ਉਸ ਤੋਂ ਬਾਅਦ ਚ ਲਾ ਲਾਂਗੇ, ਠੀਕ। ਦੂਜੀ ਗੱਲ ਹੈ ਡੀਪ ਪਲੋਇੰਗ, ਡੂੰਘਾ ਵਾਹੁਣਾ ਖੇਤ ਨੂੰ, ਠੀਕ ਹੈ। ਤੇ ਅਗਲਾ ਜਿਹੜਾ ਹੈਗਾ ਕਵਰ ਕ੍ਰੌਪ ਜਿਹੜੀ ਖੇਤ ਦੇ ਵਿੱਚ ਹੋਣਾ, ਉਹਦੇ ਨਾਲ ਜਿਹੜਾ ਹੈਗਾ ਠੀਕ ਹੋ ਜਾਂਦਾ, ਠੀਕ ਹੈ। ਤੇ ਵੱਡੀ ਗੱਲ ਜਿਹੜਾ ਹੈਗਾ ਆਪਾਂ ਨੂੰ ਜਦੋਂ ਹੁਣ ਗਰਮੀ ਆਊਗੀ ਤੇ ਕਣਕ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਉਹ ਧਿਆਨ ਦੇ ਨਾਲ ਕਰਨਾ ਪਏਗਾ। ਕੀ ਕਰਨਾ ਪਏਗਾ? ਕਿ ਧਿਆਨ ਦੇ ਨਾਲ ਖੇਤ ਨੂੰ ਸੁੱਕਾ ਵਾਹ ਕੇ ਛੱਡਣਾ ਪਏਗਾ। ਡਾਈਟ ਐਟ ਆਲ ਦੋ ਹਜ਼ਾਰ ਛੇ ਇਹ ਜੋ ਹੈ, ਇਹ ਕੀ ਕਹਿੰਦੇ ਆ ਕਿ ਕਰਨਾਲ ਬੰਟ ਨੂੰ ਰੋਕਣ ਵਾਸਤੇ ਤੁਸੀਂ ਜਿਹੜਾ ਹੈਗਾ ਤੇ ਵੈਰਾਈਟੀਆਂ ਇਸ ਤਰ੍ਹਾਂ ਦੀਆਂ ਬੀਜੋ ਕਿ ਜੇ ਤੁਹਾਨੂੰ ਲੱਗਦਾ ਕਿ ਉਸ ਟਾਈਮ ਤੇ ਮੀਂਹ ਪਏਗਾ ਤਾਂ ਉਹਨਾਂ ਦਾ ਫਲਾਵਰਿੰਗ ਦਾ ਟਾਈਮ ਉਸ ਮੀਂਹ ਤੋਂ ਪਾਸੇ ਹੋਵੇ, ਠੀਕ ਹੈ। ਲੇਕਿਨ ਇਹਦਾ ਅੰਦਾਜ਼ਾ ਲਾਉਣਾ ਹਜੇ ਤੱਕ ਮੁਸ਼ਕਲ ਹੈ, ਕਿਉਂਕਿ ਸਾਡੇ ਕੋਲ ਇੰਨਾ ਜਿਹੜਾ ਪਰਫੈਕਟ ਸਿਸਟਮ ਨਹੀਂ ਹੈਗਾ ਕਿ ਆਪਾਂ ਦੱਸ ਸਕੀਏ ਕਿ ਕਿੰਨੀ ਮਾਰਚ ਨੂੰ ਮੀਂਹ ਪਊਗਾ, ਕਿੰਨੀ ਨੂੰ ਨਹੀਂ ਪਊਗਾ। ਇਹ ਸਾਡੇ ਲਈ ਔਖਾ ਹੈ। ਕਰਨਾਲ ਬੰਟ ਜਿਹੜੀ ਬਿਮਾਰੀ ਹੈ, ਇਹ ਗਲੋਬਲੀ ਜਿਹੜਾ ਬਹੁਤ ਦਿੱਕਤ ਕਰ ਰਹੀ ਹੈ, ਇਹਦੇ ਨਾਲ ਨੁਕਸਾਨ ਵੱਡਾ ਹੁੰਦਾ। ਇਹ ਇੱਕ ਵਾਰੀ ਬਿਮਾਰੀ ਆ ਜੇ ਪੂਰਾ ਕੰਟਰੋਲ ਨਹੀਂ ਹੁੰਦਾ। ਕਿਸਾਨ ਦੇ ਕਰਨ ਵਾਲੇ ਕੰਮ ਇਹ ਹੈਗੇ ਆ ਕਿ ਗਰਮੀ ਦੇ ਵਿੱਚ ਖੇਤ ਨੂੰ ਡੂੰਘਾ ਵਾਹਵੇ, ਸੁੱਕਾ ਵਾਹਵੇ, ਧੁੱਪ ਲੱਗੇ। ਜਦੋਂ ਵੀ ਕਣਕ ਦਾ ਨਿਸਾਰਾ ਹੈਗਾ, ਜਦੋਂ ਉਹਨੂੰ ਬੂਰ ਪੈਣਾ ਹੈ, ਆਪਦਾ ਪਾਣੀ ਉਸ ਸਮੇਂ ਇਹੋ ਜਿਹਾ ਪ੍ਰਬੰਧ ਕਰੇ ਕਿ ਬੂਰ ਪੈਣ ਤੇ ਨਿਸਾਰੇ ਸਮੇਂ ਪਾਣੀ ਨਾ ਦਿੱਤਾ ਜਾਏ, ਪਾਣੀ ਉਸ ਤੋਂ ਪਹਿਲਾਂ ਜਾਂ ਬਾਅਦ ਦਿੱਤਾ ਜਾ ਸਕੇ। ਜਿਹੜੇ ਖੇਤਾਂ 'ਚ ਬਿਮਾਰੀ ਜ਼ਿਆਦਾ ਆਉਂਦੀ ਹੈ, ਉੱਥੇ ਉਹ ਕਿਸਮਾਂ ਬੀਜੀਆਂ ਜਾਣ ਜਿਹੜੀਆਂ ਕਿਸਮਾਂ ਦੇ ਵਿੱਚ ਇਹ ਬਿਮਾਰੀ ਨਹੀਂ ਲੱਗਦੀ। ਜਿਸ ਤਰ੍ਹਾਂ ਕਿ ਆਪਾਂ ਇੱਥੇ ਕੁਝ ਕਿਸਮਾਂ ਦੀ ਗੱਲ ਕੀਤੀ ਸੀ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਕੁਝ ਕਿਸਮਾਂ ਕਹੀਆਂ ਹੈ, ਡਬਲਯੂ ਐਚ ਡੀ ਨੌ ਸੌ ਤਰਤਾਲੀ ਤੇ ਪੀ ਡੀ ਡਬਲਯੂ ਦੋ ਸੌ ਇਕਾਨਵੇਂ, ਠੀਕ ਹੈ। ਅਗਲਾ, ਜੇ ਤੁਹਾਡੇ ਖੇਤ 'ਚ ਬਿਮਾਰੀ ਆਉਂਦੀ ਹੈ ਤਾਂ ਜਦੋਂ ਨਸਾਰਾ ਹੁੰਦਾ ਉਸ ਸਮੇਂ ਬੀ ਰੱਖਣ ਵਾਲੇ ਖੇਤ ਪ੍ਰੋਪੀਕੋਨਾਜ਼ੋਲ ਦਾ ਸਪਰੇਅ ਕਰ ਸਕਦੇ ਹਾਂ। ਤੁਹਾਡੇ ਵਿੱਚ ਸਮੱਸਿਆ ਹੈ ਤਾਂ ਤੁਸੀਂ ਜਿਹੜਾ ਹੈਗਾ ਟ੍ਰਾਈਕੋਡਰਮਾ ਵਿਰਡੀ ਦੀ ਸਪਰੇਅ ਜਿਹੜਾ ਹੈਗਾ ਨਸਾਰਾ ਹੋਣ ਸਮੇਂ ਖੇਤ ਕਰ ਸਕਦੇ ਹੋ। ਵੱਡੀ ਗੱਲ ਰਿਸਰਚ ਪੇਪਰ ਤੇ ਖੋਜ ਇਹ ਦੱਸਦੀ ਹੈ ਕਿ ਜੇਕਰ ਬੀਜ ਬਿਮਾਰੀ ਨਾ ਹੋਵੇ ਤਾਂ ਆਪਣੇ ਖੇਤ 'ਚ ਬਿਮਾਰੀ ਘਟ ਜਾਂਦੀ ਹੈ, ਕਿਉਂਕਿ ਜਿਹੜੇ ਖੇਤ 'ਚ ਬਿਮਾਰੀ ਨਹੀਂ ਹੈਗੀ ਉਸ ਖੇਤ 'ਚ ਜੇਕਰ ਅਸੀਂ ਬੀ ਬਿਮਾਰੀ ਵਾਲਾ ਪਾ ਦੇਂਗੇ, ਬਿਮਾਰੀ ਆ ਜਾਊਗੀ ਨਾ। ਇਹਦੇ ਕਰਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਕਹਿਣਾ ਕਿ ਇੱਕ ਮੁੱਠੀ ਦਾਣੇ ਲੈ ਕੇ ਉਹਨੂੰ ਪਾਣੀ 'ਚ ਕੁਛ ਮਿੰਟ ਭਿਉਂ ਕੇ ਰੱਖੋ, ਫਿਰ ਉਹਨੂੰ ਇੱਕ ਕਾਗਜ਼ ਦੇ ਉੱਪਰ ਇਸ ਤਰ੍ਹਾਂ ਜਿਹੜਾ ਹੈਗਾ ਪਾ ਲਓ ਤੇ ਉਹ ਚਿੱਟੇ ਕਾਗਜ਼ ਦੇ ਉੱਤੇ ਜੇਕਰ ਇੱਕ ਮੁੱਠ ਦੇ ਵਿੱਚੋਂ ਤਿੰਨ ਚਾਰ ਦਾਣੇ ਜਿਹੜੇ ਹੈਗੇ ਆ ਉੱਪਰ ਕਾਲਾ ਜਾਂ ਧੂੜਾ ਹੈਗਾ, ਤਾਂ ਫਿਰ ਉਹ ਦਾਣੇ ਆਪਾਂ ਬੀਜ ਵਾਸਤੇ ਨਹੀਂ ਵਰਤਣਾ। ਜੋ ਆਪਾਂ ਇੱਕ ਰਿਸਰਚ ਪੇਪਰ ਦੀ ਗੱਲ ਕਰ ਰਹੇ ਸੀ, ਉਹ ਕਹਿੰਦੇ ਸੀ ਕਿ ਜੇਕਰ ਅਸੀਂ ਵਧੀਆ ਤਰੀਕੇ ਦੇ ਨਾਲ ਉਹਦੀ ਗ੍ਰੈਵਿਟੀ ਲਾ ਕੇ ਤੇ ਜਿਹੜਾ ਹੈਗਾ ਵਧੀਆ ਤਰੀਕੇ ਦੇ ਨਾਲ ਉਹਦੀ ਗ੍ਰੇਡਿੰਗ ਕਰਕੇ ਬਿਮਾਰ ਦਾਣਾ ਅੱਡ ਕਰ ਲਈਏ ਤਾਂ ਨੱਬੇ ਪਰਸੈਂਟ ਤੱਕ ਜਿਹੜਾ ਹੈਗਾ ਬੀ ਰਾਹੀਂ ਜਿਹੜੀ ਹੈਗੀ ਇਨਫੈਕਸ਼ਨ ਘਟਾਈ ਜਾਂਦੀ ਹੈ। ਇਸ ਤੋਂ ਬਿਨਾਂ ਆਪਾਂ ਇਹ ਵੀ ਦੇਖਿਆ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਹੜਾ ਹੈਗਾ ਕਰਨਾਲ ਬੰਟ ਤੇ ਬੀਜ ਸੋਧ ਦੀ ਸਿਫਾਰਿਸ਼ ਨਹੀਂ ਕਰਦੀ, ਪਰੰਤੂ ਇਹ ਆਪਾਂ ਇਹ ਦੇਖਿਆ ਕਿ ਸਾਨੂੰ ਕੁਝ ਵਿਗਿਆਨਿਕ ਜਿਹੜਾ ਹੈਗਾ ਸਾਨੂੰ ਇਹ ਕਹਿ ਰਹੇ ਆ ਕਿ ਆਪਾਂ ਜਿਹੜਾ ਹੈਗਾ ਇਹ ਬੀਜ ਦੀ ਸੋਧ ਕਰ ਸਕਦੇ ਹਾਂ। ਬੀਜ ਦੀ ਸੋਧ ਜਿਹੜਾ ਹੈਗਾ ਕਾਰਬੋਕਸਿਨ ਥੀਰਮ ਜਿਹੜਾ ਹੈਗਾ ਵਧੀਆ ਪ੍ਰੋਡਕਟ ਹੈ, ਕਿਸੇ ਵੀ ਕੰਪਨੀ ਦਾ ਲੈ ਲਓ, ਇਹਦੇ ਨਾਲ ਆਪਾਂ ਬੀਜ ਦੀ ਸੋਧ ਕਰਕੇ ਜਿਹੜਾ ਬੀਜ ਨਹੀਂ ਆਉਣਾ, ਜਿਸ ਤਰ੍ਹਾਂ ਕਿ ਆਪਾਂ ਦੇਖਿਆ ਕਿ ਜੋਸ਼ੀ ਐਟਾਲ ਨੇ ਉੱਨੀ ਸੌ ਤਰਾਸੀ 'ਚ ਦੱਸਿਆ ਸੀ ਨਾ ਕਿ ਕਰਨਾਲ ਬੰਟ ਨੂੰ ਉੱਗਣ ਤੋਂ ਰੋਕਣ ਵਾਸਤੇ ਜਿਹੜਾ ਬੀਜ ਦੇ ਉੱਤੇ ਕਰਨਾਲ ਬੰਟ ਹੈ ਉਹਦੇ ਉੱਤੇ ਆਪਾਂ ਜਿਹੜਾ ਹੈਗਾ ਕਾਰਬੋਕਸਿਨ ਪਲੱਸ ਥੀਰਮ ਜਾਂ ਵੀਟਾਵਿਕਸ ਵਾਲਾ ਜਿਹੜਾ ਸਾਲਟ ਹੈ ਉਹਦੇ ਨਾਲ ਟਰੀਟ ਕਰਕੇ ਬੀਜਦੇ ਹਾਂ, ਤਾਂ ਜਿਹੜਾ ਬੀਜ ਰਾਹੀਂ ਬਿਮਾਰੀ ਹੈ ਉਹ ਤੁਹਾਡੇ ਖੇਤ 'ਚ ਨਹੀਂ ਆਉਂਦੀ। ਭਾਵੇਂ ਕਿ ਉਹਦੇ ਵਿੱਚ ਵੀ ਜਿਹੜਾ ਹੈਗਾ ਸ਼ਰਮਾ ਐਂਡ ਬਸੰਦਰੀ ਨੇ ਦੋ ਹਜ਼ਾਰ 'ਚ ਕਿਹਾ ਸੀ ਕਿ ਜਦੋਂ ਉਹ ਲਹਿ ਗਿਆ ਇਹ ਉੱਤੋਂ ਬੀਜ ਦੇ ਉੱਤੋਂ ਮਤਲਬ ਬੀਜ ਧੋਤਾ ਗਿਆ ਤੇ ਸਪੋਰ ਫੇਰ ਉਗਾਊਗਾ, ਠੀਕ ਹੈ। ਤਾਂ ਇਹਦੇ ਵਿੱਚ ਐਲ ਨਿਆਮੀ ਟਾਲ ਨੇ ਦੋ ਹਜ਼ਾਰ ਦੇ ਵਿੱਚ ਦੱਸਿਆ ਸੀਗਾ ਕਿ ਭਈ ਠੀਕ ਹੈ ਬੀਜ ਸੋਧ ਕਰ ਲਓ, ਬੀਜ ਸੋਧ ਕਰਨ ਦੇ ਨਾਲ ਜਿਹੜੀ ਬੀਜ ਦੇ ਉੱਤੇ ਬਿਮਾਰੀ ਲੱਗੀ ਉਹ ਖਤਮ ਹੋ ਜਾਏਗੀ, ਪਰੰਤੂ ਇਹ ਬੀਜ ਬਿਮਾਰੀ ਤਾਂ ਜ਼ਮੀਨ ਰਾਹੀਂ ਤੇ ਹਵਾ ਰਾਹੀਂ ਵੀ ਫੈਲਦੀ ਹੈ, ਉਹ ਨਹੀਂ ਖਤਮ ਹੋਣੀ, ਠੀਕ ਹੈ। ਤਾਂ ਇਹਦੇ ਕਰਕੇ ਫਿਰ ਟੋਟਲ ਇੱਕ ਮੈਨੇਜਮੈਂਟ ਜਿਵੇਂ ਆਪਾਂ ਵੀਡੀਓ 'ਚ ਗੱਲ ਕੀਤੀ ਹੈ ਉਹ ਆਪਾਂ ਨੂੰ ਕਰਨੀ ਪਏਗੀ। ਬਿਮਾਰੀ ਸੀਰੀਅਸ ਹੈ ਤਾਂ ਇਹਦੇ ਕਰਕੇ ਸਾਨੂੰ ਧਿਆਨ ਇਹਦਾ ਰੱਖਣਾ ਪਏਗਾ। ਲੰਮੀ ਵੀਡੀਓ ਹੋ ਗਈ, ਮਾਫ ਕਰਨਾ, ਪਰੰਤੂ ਇਹ ਇਹਦਾ ਸਮਝਾਉਣ ਦਾ ਤਰੀਕਾ ਇਹੀ ਹੋਣਾ ਸੀਗਾ। ਮੈਂ ਕਈ ਦਿਨ ਤੋਂ ਸੋਚ ਰਿਹਾ ਸੀ ਕਿ ਇਹਦੇ ਤੇ ਗੱਲ ਕਰਾਂਗੇ, ਲੇਕਿਨ ਮੈਨੂੰ ਇਹ ਲੱਗ ਰਿਹਾ ਸੀ ਕਿ ਤੇ ਮੈਂ ਗੱਲ ਕਰਾਂ ਤਾਂ ਕਿਸ ਤਰੀਕੇ ਨਾਲ ਕਰਾਂ, ਕਿਉਂਕਿ ਇੱਕ ਪਾਸੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਇਹ ਤੇ ਸਿਫਾਰਿਸ਼ ਨਹੀਂ ਹੈਗੀ, ਦੂਸਰੇ ਪਾਸੇ ਅਲੱਗ-ਅਲੱਗ ਰਿਸਰਚ ਪੇਪਰ ਕੀ ਕਹਿੰਦੇ ਆ, ਦੁਨੀਆ 'ਚ ਕੀ ਹੋ ਰਿਹਾ, ਉਹ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਹੈਗਾ ਇਹ ਗੱਲ ਇਸ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦਾ ਕਿ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ ਤੇ ਵਿਗਿਆਨਿਕ ਭਰਾਵਾਂ ਤੋਂ ਮਾਫੀ ਚਾਹਾਂਗਾ ਕਿ ਕੁਝ ਜਗ੍ਹਾ ਤੇ ਮੇਰੇ ਤੋਂ ਗਲਤੀਆਂ ਹੋਈਆਂ ਹੋਣੀਆਂ, ਕੋਈ ਸਪੈਲਿੰਗ ਪ੍ਰੋਨਾਂਸੀਏਸ਼ਨ 'ਚ ਗਲਤੀਆਂ ਹੋਣੀਆਂ, ਮਾਫ ਕਰਨਾ। ਤੇ ਹੋਰ ਜਾਣਕਾਰੀ ਇਹ ਤੇ ਲੈ ਕੇ ਆਵਾਂਗੇ। ਬਸ ਅੱਜ ਕਰਨ ਵਾਲਾ ਕੰਮ ਸਾਡਾ ਇੰਨਾ ਹੀ ਹੈ ਕਿ ਜਿੱਥੇ ਬਿਮਾਰੀ ਬਾਹਲੀ ਜ਼ਿਆਦਾ ਆਉਂਦੀ ਹੈ ਉੱਥੇ ਜਿਹੜੀਆਂ ਵੈਰਾਈਟੀਆਂ ਦੀ ਆਪਾਂ ਗੱਲ ਕੀਤੀ ਹੈ ਉਹ ਵੈਰਾਈਟੀਆਂ ਲਾਵਾਂਗੇ ਜਿਹੜੀਆਂ ਨੂੰ ਇਹ ਬਿਮਾਰੀ ਨਹੀਂ ਪੈਂਦੀ। ਜੇਕਰ ਐਕਟਰੀ ਵੀ ਐਗ ਦੀ ਸਮੱਸਿਆ ਆ ਗਈ ਤਾਂ ਫਿਰ ਆਪਾਂ ਉਹਨਾਂ ਖੇਤਾਂ ਦੇ ਵਿੱਚ ਦੋ ਤਿੰਨ ਸਾਲ ਵਾਸਤੇ ਕ੍ਰੌਪ ਰੋਟੇਸ਼ਨ ਹੀ ਬਦਲ ਦੇਣਾ, ਕਣਕ ਦੀ ਜਗ੍ਹਾ ਤੇ ਜਿਹੜਾ ਹੈਗਾ ਆਪਾਂ ਛੋਲੇ ਹੀ ਬੀਜ ਦੇਣੇ, ਚਲੋ ਛੋਲੇ ਤਾਂ ਨਹੀਂ, ਸਰ੍ਹੋਂ ਲਾ ਲਾਂਗੇ, ਆਲੂ ਲਾ ਲਾਂਗੇ, ਕੁਛ ਹੋਰ ਲਾ ਲਾਂਗੇ। ਤੇ ਅਗਲੀ ਗੱਲ ਜਿਹੜੀ ਹੈਗੀ ਹੈ ਮੈਂ ਧਿਆਨ ਰੱਖਣਾ, ਮੈਂ ਕਿ ਆਪਣੀ ਅਣਗਹਿਲੀ ਨਹੀਂ ਹੋਣੀ ਚਾਹੀਦੀ ਕਿ ਆਪਾਂ ਆਪਦੀ ਗਲਤੀ ਨਾਲ ਬਿਮਾਰੀ ਫੈਲਾ ਦਈਏ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।